ਪਹਾੜਾਂ 'ਚ ਹੋ ਰਹੀ ਬਰਸਾਤ ਦੇ ਚਲਦੇ ਨਦੀਆਂ ਅਤੇ ਨਾਲੇ ਉਫਾਨ ਤੇ ਹਨ, ਜਿਸ ਦੇ ਚਲਦੇ ਸਾਡੇ ਚੈਨਲ ਦੀ ਟੀਮ ਵੱਲੋਂ ਰਣਜੀਤ ਸਾਗਰ ਡੈਮ ਦਾ, ਸ਼ਾਹਪੁਰ ਕੰਡੀ ਡੈਮ ਦਾ ਦੌਰਾ ਕੀਤਾ ਗਿਆ। ਬਰਸਾਤ ਵਿੱਚ ਹੋਣ ਕਾਰਨ ਪਾਣੀ ਦਾ ਕਿੰਨਾ ਲੈਵਲ ਰਣਜੀਤ ਸਾਗਰ ਡੈਮ ਦੀ ਝੀਲ ਵਿੱਚ ਅਤੇ ਸ਼ਾਹਪੁਰ ਕੰਡੀ ਝੀਲ ਦੇ ਵਿੱਚ ਵਧਿਆ ਹੈ। ਚੱਲਦੇ ਹਾਂ ਚੀਫ ਦਫ਼ਤਰ ਵਿਖੇ ਲਖਵਿੰਦਰ ਹੈੱਡਕੁਆਟਰ ਰਣਜੀਤ ਸਾਗਰ ਡੈਮ ਨਾਲ ਹੋਈ, ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਪਰ ਜਿਸ ਤਰ੍ਹਾਂ ਬਰਸਾਤਾਂ ਹੋ ਰਹੀਆਂ ਹੈਗੀਆਂ।
ਲੈਵਲ ਰਣਜੀਤ ਸਾਗਰ ਡੈਮ ਦਾ ਗੱਲ ਕਰੀਏ ਜਾਂ ਬੈਰਾਜ ਜਿਹੜਾ ਡੈਮ ਹੈਗਾ ਉਹਦੀ ਗੱਲ ਕਰੀਏ, ਕਿੰਨਾ ਕੁ ਪਾਣੀ ਜਿਹੜਾ ਉਹ ਲੈਵਲ ਵਧਿਆ ਹੈਗਾ?
ਅ, ਦੇਖੋ ਜੀ, ਬਰਸਾਤ ਕਾਫੀ ਹੋ ਰਹੀ ਆ ਇਸ ਅ, ਸਾਲ ਜੇ ਪਿਛਲੇ ਸਾਲ ਦੇ ਨਾਲ ਕੰਪੇਅਰ ਕਰੀਏ ਤਾਂ ਜਿੰਨਾ ਕੁ ਪਾਣੀ ਆ ਰਿਹਾ ਹੈ ਆਪਣਾ, ਪਰ ਅਪ- ਜਿਹੜਾ ਕਿ ਰਿਕੁਆਇਰਮੈਂਟ ਆ ਉਹਦੇ ਅਕੋਰਡਿੰਗਲੀ ਇੱਥੇ ਆ ਰਿਹਾ ਸਾਡੇ ਕੋਲ, ਤੇ ਤਕਰੀਬਨ ਸਾਡਾ ਪੰਜ ਸੌ ਪੰਜ ਮੀਟਰ ਲੈਵਲ ਰਣਜੀਤ ਸਾਗਰ ਡੈਮ ਦਾ ਅੱਜ ਪੁੱਜ ਗਿਆ ਤੇ ਸਾਡੇ ਕੋਲ ਹਜੇ ਵੀਹ ਬਾਈ ਮੀਟਰ ਦਾ ਮਾਰਜਨ ਹੈ, ਅ, ਮਤਲਬ ਖਤਰੇ ਵਾਲੀ ਕੋਈ ਗੱਲ ਨਹੀਂ ਹੈ। ਤੇ ਉੱਥੋਂ ਜੋ ਡਿਮਾਂਡ ਸ਼ਾਹਪੁਰ ਕੰਡੀ ਡੈਮ ਤੋਂ ਰੇਜ਼ ਕੀਤੀ ਜਾਂਦੀ ਹੈ, ਇਨਕਲੂਡਿੰਗ ਮਾਧੋਪੁਰ ਤੇ ਜੰਮੂ ਐਂਡ ਕਸ਼ਮੀਰ ਦਾ ਇੰਡੈਂਟ ਪਾ ਕੇ, ਤਾਂ ਕੋਈ ਸਾਢੇ ਕੁ ਅੱਠ ਹਜ਼ਾਰ ਪਾਣੀ ਆਪਾਂ ਰਣਜੀਤ ਸਾਗਰ ਡੈਮ ਤੋਂ ਛੱਡ ਰਹੇ ਹਾਂ ਤੇ ਜੋ ਨੀਚੇ ਨਹਿਰਾਂ ਵਾਸਤੇ ਦਿੱਤਾ ਜਾ ਰਿਹਾ ਤੇ ਨਾਲ ਦੀ ਨਾਲ ਬਿਜਲੀ ਵੀ ਪੈਦਾ ਕੀਤੀ ਜਾ ਰਹੀ ਹੈ ਐਜ਼ ਪਰ ਡਿਮਾਂਡ, ਤੇ ਖਤਰੇ ਵਾਲੀ ਕੋਈ ਗੱਲ ਨਹੀਂ ਹੈ ਫਿਲਹਾਲ।
ਸਰ, ਰਣਜੀਤ ਸਾਗਰ ਡੈਮ ਦੀ ਗੱਲ ਕਰੀਏ ਤਾਂ ਕਿੰਨਾ ਟੋਟਲ ਲੈਵਲ ਹੈਗਾ?
ਇਹਦਾ ਅ, ਆਪਣਾ ਟੌਪ ਲੈਵਲ ਜਿੱਥੇ ਤੱਕ ਆਪਾਂ ਪਾਣੀ ਸਟੋਰ ਕਰ ਸਕਦੇ ਹਾਂ ਉਹ ਹੈ ਪੰਜ ਸੌ ਸਤਾਈ ਤੱਕ ਆਪਾਂ ਕੰਮ ਅ, ਜਿਹੜਾ ਪਾਣੀ ਆ ਸਟੋਰ ਕਰ ਸਕਦੇ ਹਾਂ।
ਪਿਛਲੇ ਕਿੰਨਾ ਹੈਗਾ ਜੀ?
ਅੱਜ ਦੀ ਡੇਟ 'ਚ ਹੈਗਾ ਪੰਜ ਸੌ।
ਪਹਾੜਾਂ 'ਚ ਹੋ ਰਹੀ ਬਰਸਾਤ ਦੇ ਚਲਦੇ ਨਦੀਆਂ ਅਤੇ ਨਾਲੇ ਉਫਾਨ ਤੇ ਹਨ, ਜਿਸ ਦੇ ਚਲਦੇ ਸਾਡੇ ਚੈਨਲ ਦੀ ਟੀਮ ਵੱਲੋਂ ਰਣਜੀਤ ਸਾਗਰ ਡੈਮ ਦਾ, ਸ਼ਾਹਪੁਰ ਕੰਡੀ ਡੈਮ ਦਾ ਦੌਰਾ ਕੀਤਾ ਗਿਆ। ਬਰਸਾਤ ਵਿੱਚ ਹੋਣ ਕਾਰਨ ਪਾਣੀ ਦਾ ਕਿੰਨਾ ਲੈਵਲ ਰਣਜੀਤ ਸਾਗਰ ਡੈਮ ਦੀ ਝੀਲ ਵਿੱਚ ਅਤੇ ਸ਼ਾਹਪੁਰ ਕੰਡੀ ਝੀਲ ਦੇ ਵਿੱਚ ਵਧਿਆ ਹੈ। ਚੱਲਦੇ ਹਾਂ ਚੀਫ ਦਫ਼ਤਰ ਵਿਖੇ ਲਖਵਿੰਦਰ ਹੈੱਡਕੁਆਟਰ ਰਣਜੀਤ ਸਾਗਰ ਡੈਮ ਨਾਲ ਹੋਈ, ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਪਰ ਜਿਸ ਤਰ੍ਹਾਂ ਬਰਸਾਤਾਂ ਹੋ ਰਹੀਆਂ ਹੈਗੀਆਂ।
ਲੈਵਲ ਰਣਜੀਤ ਸਾਗਰ ਡੈਮ ਦਾ ਗੱਲ ਕਰੀਏ ਜਾਂ ਬੈਰਾਜ ਜਿਹੜਾ ਡੈਮ ਹੈਗਾ ਉਹਦੀ ਗੱਲ ਕਰੀਏ, ਕਿੰਨਾ ਕੁ ਪਾਣੀ ਜਿਹੜਾ ਉਹ ਲੈਵਲ ਵਧਿਆ ਹੈਗਾ?
ਅ, ਦੇਖੋ ਜੀ, ਬਰਸਾਤ ਕਾਫੀ ਹੋ ਰਹੀ ਆ ਇਸ ਅ, ਸਾਲ ਜੇ ਪਿਛਲੇ ਸਾਲ ਦੇ ਨਾਲ ਕੰਪੇਅਰ ਕਰੀਏ ਤਾਂ ਜਿੰਨਾ ਕੁ ਪਾਣੀ ਆ ਰਿਹਾ ਹੈ ਆਪਣਾ, ਪਰ ਅਪ- ਜਿਹੜਾ ਕਿ ਰਿਕੁਆਇਰਮੈਂਟ ਆ ਉਹਦੇ ਅਕੋਰਡਿੰਗਲੀ ਇੱਥੇ ਆ ਰਿਹਾ ਸਾਡੇ ਕੋਲ, ਤੇ ਤਕਰੀਬਨ ਸਾਡਾ ਪੰਜ ਸੌ ਪੰਜ ਮੀਟਰ ਲੈਵਲ ਰਣਜੀਤ ਸਾਗਰ ਡੈਮ ਦਾ ਅੱਜ ਪੁੱਜ ਗਿਆ ਤੇ ਸਾਡੇ ਕੋਲ ਹਜੇ ਵੀਹ ਬਾਈ ਮੀਟਰ ਦਾ ਮਾਰਜਨ ਹੈ, ਅ, ਮਤਲਬ ਖਤਰੇ ਵਾਲੀ ਕੋਈ ਗੱਲ ਨਹੀਂ ਹੈ। ਤੇ ਉੱਥੋਂ ਜੋ ਡਿਮਾਂਡ ਸ਼ਾਹਪੁਰ ਕੰਡੀ ਡੈਮ ਤੋਂ ਰੇਜ਼ ਕੀਤੀ ਜਾਂਦੀ ਹੈ, ਇਨਕਲੂਡਿੰਗ ਮਾਧੋਪੁਰ ਤੇ ਜੰਮੂ ਐਂਡ ਕਸ਼ਮੀਰ ਦਾ ਇੰਡੈਂਟ ਪਾ ਕੇ, ਤਾਂ ਕੋਈ ਸਾਢੇ ਕੁ ਅੱਠ ਹਜ਼ਾਰ ਪਾਣੀ ਆਪਾਂ ਰਣਜੀਤ ਸਾਗਰ ਡੈਮ ਤੋਂ ਛੱਡ ਰਹੇ ਹਾਂ ਤੇ ਜੋ ਨੀਚੇ ਨਹਿਰਾਂ ਵਾਸਤੇ ਦਿੱਤਾ ਜਾ ਰਿਹਾ ਤੇ ਨਾਲ ਦੀ ਨਾਲ ਬਿਜਲੀ ਵੀ ਪੈਦਾ ਕੀਤੀ ਜਾ ਰਹੀ ਹੈ ਐਜ਼ ਪਰ ਡਿਮਾਂਡ, ਤੇ ਖਤਰੇ ਵਾਲੀ ਕੋਈ ਗੱਲ ਨਹੀਂ ਹੈ ਫਿਲਹਾਲ।
ਸਰ, ਰਣਜੀਤ ਸਾਗਰ ਡੈਮ ਦੀ ਗੱਲ ਕਰੀਏ ਤਾਂ ਕਿੰਨਾ ਟੋਟਲ ਲੈਵਲ ਹੈਗਾ?
ਇਹਦਾ ਅ, ਆਪਣਾ ਟੌਪ ਲੈਵਲ ਜਿੱਥੇ ਤੱਕ ਆਪਾਂ ਪਾਣੀ ਸਟੋਰ ਕਰ ਸਕਦੇ ਹਾਂ ਉਹ ਹੈ ਪੰਜ ਸੌ ਸਤਾਈ ਤੱਕ ਆਪਾਂ ਕੰਮ ਅ, ਜਿਹੜਾ ਪਾਣੀ ਆ ਸਟੋਰ ਕਰ ਸਕਦੇ ਹਾਂ।
ਪਿਛਲੇ ਕਿੰਨਾ ਹੈਗਾ ਜੀ?
ਅੱਜ ਦੀ ਡੇਟ 'ਚ ਹੈਗਾ ਪੰਜ ਸੌ ਪੰਜ ਮੀਟਰ।